ਕਨਸਪੀਰੇਸੀ ਹੈਚ ਹੈਚ ਕੀਤੀ। ਉਹਦੇ 'ਚ ਸਾਡੀ ਪਾਰਟੀ ਆਪਣੀ ਦੇ ਜਿਹੜੇ ਕੁਝ ਦਾਗੀ ਬੰਦੇ ਨੇ, ਉਹ ਇਨਵੋਲਵ ਸੀਗੇ। ਇਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਜਿਹੜਾ ਸਕੱਤਰ ਸੀ ਪੰਕਜ ਗੁਪਤਾ, ਉਸਨੇ ਝੂਠਾ ਬਿਆਨ ਦਿੱਤਾ ਮੇਰੇ ਖਿਲਾਫ ਫੋਰਨ ਫੰਡਿੰਗ ਨੂੰ ਲੈ ਕੇ। ਮੈਨੂੰ ਬਾਹਰ ਵਿਦੇਸ਼ ਵਿੱਚ ਭੇਜ ਕੇ ਇਹਨਾਂ ਨੇ ਡੇਢ ਦੋ ਕਰੋੜ ਰੁਪਈਆ ਦੋ ਹਜ਼ਾਰ ਸੋਲਾਂ ਵਿੱਚ ਇਕੱਠਾ ਕੀਤਾ, ਜਿਹੜਾ ਕਿ ਕੇਜਰੀਵਾਲ ਦੇ ਖਾਤਿਆਂ ਵਿੱਚ ਗਿਆ ਵਾਪਸ ਆਮ ਆਦਮੀ ਪਾਰਟੀ। ਇਹਨਾਂ ਨੇ ਸਾਰਿਆਂ ਨੇ ਇਹ ਤਿਕੜੀ ਨੇ ਰਲ ਕੇ ਮੇਰੇ ਖਿਲਾਫ ਜਿਹੜਾ ਇਹ ਝੂਠਾ ਬੇਬੁਨਿਆਦ ਮੁਕੱਦਮਾ ਦਰਜ ਕੀਤਾ ਸੀਗਾ। ਉਹ ਮੈਂ ਸਮਝਦਾ ਮੈਨੂੰ ਜੇਲ੍ਹ ਜਾਣ ਦਾ ਕੋਈ ਮਲਾਲ ਨਹੀਂਗਾ। ਜੇਲ੍ਹਾਂ ਬੰਦਿਆਂ ਲਈ ਬਣੀਆਂ, ਪਿੱਛੇ ਦੇਖ ਲਓ ਤੁਸੀਂ, ਇਹਦੇ ਬੰਦੇ ਰਹਿੰਦੇ ਨੇ, ਕੋਈ ਜਾਨਵਰ ਨਹੀਂ ਰਹਿੰਦੇ।
Khaira ਸਾਹਿਬ, ਆਉਣ ਵਾਲੇ ਇਲੈਕਸ਼ਨ ਦੇ ਵਿੱਚ
ਮੇਰੀ ਗੱਲ ਸੁਣ ਲਓ, ਮੈਨੂੰ ਕੰਪਲੀਟ ਕਰ ਲੈਣ ਦਿਓ। ਜੇਲ੍ਹਾਂ ਬੰਦਿਆਂ ਲਈ ਬਣੀਆਂ, ਮੈਨੂੰ ਕੋਈ ਮਲਾਲ ਨਹੀਂਗਾ। ਹਾਂ, ਇਸ ਗੱਲ ਦਾ ਜ਼ਰੂਰ ਅਫਸੋਸ ਹੋਇਆ ਕਿ ਬੇਗੁਨਾਹ ਜਦੋਂ ਤੁਸੀਂ ਹੁੰਦੇ ਨੇ, ਉਦੋਂ ਤੁਹਾਨੂੰ ਥੋੜਾ ਮਨ ਨੂੰ ਦੁੱਖ ਹੁੰਦਾ ਵਾ ਕਿ ਅਸੀਂ ਇੱਕ ਦੇਸ਼ ਵਿੱਚ ਰਹਿੰਦੇ ਆ, ਕਿ ਇਸ ਦੇਸ਼ ਦਾ ਸਿਸਟਮ ਐਡਾ ਗਰਕ ਗਿਆ ਵਾ ਕਿ ਤੁਸੀਂ ਬੇਗੁਨਾਹ ਬਿਲਕੁਲ ਬਗੈਰ ਤਸਦੀਕ ਕੀਤੇ ਬੰਦਿਆਂ ਨੂੰ ਧੱਕ ਦਿੱਤਾ। ਮੈਨੂੰ ਢਾਈ ਮਹੀਨੇ ਮੇਰੀ ਜ਼ਿੰਦਗੀ ਦੇ ਜਿਹੜੇ ਗਏ ਨੇ ਅੰਦਰ, ਮੇਰੇ ਲਈ ਇਹ ਸੈਲਫ ਇੰਟਰੋਸਪੈਕਸ਼ਨ ਹੈ। ਮੈਂ ਆਪਣਾ ਪੜ੍ਹਿਆ, ਮੈਂ ਆਪਣਾ ਇਹਦੇ ਜਾਣਕਾਰੀ ਦੇ ਵਿੱਚ ਵਾਧਾ ਕੀਤਾ, ਮੈਂ ਆਪਣੇ ਆਪ ਨੂੰ ਸੁਧਾਰਿਆ ਔਰ ਮੈਂ ਉਹ ਮੈਨੂੰ ਕੋਈ ਇਸ ਤਰ੍ਹਾਂ ਦਾ ਇਸ਼ੂ ਨਹੀਂ ਹੈਗਾ, but I was completely innocent. ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਮੇਰੇ ਵਰਗੇ ਬਹੁਤ ਲੋਕ ਬੇਗੁਨਾਹ ਨੇ ਅੰਦਰ। ਐਕਚੁਅਲੀ ਦਿਸ ਇੰਟਾਇਰ ਮੇਰਾ ਐਕਸਪੀਰੀਅੰਸ ਹੈ, it calls for a review of our criminal justice system. ਬਹੁਤ ਫਲਾਜ਼ ਨੇ, ਬਹੁਤ ਫਾਲਟੀ ਹੈ। ਗਰੀਬ ਬੰਦੇ ਅੰਦਰ ਬੈਠੇ ਨੇ, ਅਹ ਜ਼ਮਾਨਤਾਂ ਹੋਈਆਂ ਹੋਈਆਂ ਨੇ, ਉਹਨਾਂ ਕੋਲ ਇੰਨੇ ਸਾਧਨ ਨਹੀਂ, ਪ੍ਰਾਪਰਟੀ ਨਹੀਂ ਕਿ ਕੋਈ ਗੱਡੀ ਦੀ ਆਰਸੀ ਨਹੀਂ ਆਪਣੀ ਜ਼ਮਾਨਤ ਕਰਾ ਸਕਣ। ਕਈਆਂ ਦੀ ਤਾਂ ਮੈਂ ਮਦਦ ਕੀਤੀ ਅੰਦਰ। ਇਸ ਲਈ ਅ, ਆਉਣ ਵਾਲਾ ਸਮਾਂ ਜਿਹੜਾ ਹੈਗਾ ਉਹ ਦੱਸੇਗਾ ਔਰ ਮੈਂ ਆਪਣੇ ਆਪਣੀ ਬੇਗੁਨਾਹੀ ਜਿਹੜੀ ਲੋਕਾਂ ਦੀ ਅਦਾਲਤ ਵਿੱਚ ਤੇ ਅਦਾਲਤ ਵਿੱਚ ਵੀ ਜਿਹੜੀ ਕਾਨੂੰਨ ਦੀ ਆ, ਉਹ ਮੈਂ ਕੰਪਲੀਟਲੀ ਬੇਗੁਨਾਹ ਹੋ ਕੇ ਨਿਕਲੂੰਗਾ।
Khaira ਸਾਹਿਬ, ਕਾਂਗਰਸ ਵੱਲੋਂ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਤੁਹਾਨੂੰ? ਕਾਂਗਰਸ ਦੇ ਕੁਝ ਬੰਦਿਆਂ ਦਾ ਨਾਂ ਲਿਆ ਸੀ ਤੁਸੀਂ।
ਦੇਖੋ, ਆਪਣੇ ਵੱਲੋਂ ਤਾਂ ਮੇਰੇ ਵਿਰੋਧੀਆਂ ਦੁਸ਼ਮਣਾਂ ਨੇ ਮੇਰੇ ਲਈ ਇੱਕ, ਕੀ ਕਹਿੰਦੇ ਹੁੰਦੇ ਆ ਕਿ ਬਹੁਤ ਵੱਡੀ ਸਾਜ਼ਿਸ਼ ਕਰਕੇ ਮੈਨੂੰ ਇਹ ਬੰਦੋਬਸਤ ਕੀਤਾ ਸੀਗਾ ਕਿ ਕਿਸੇ ਤਰੀਕੇ ਨਾਲ ਇਹ ਇਲੈਕਸ਼ਨ ਨਾ ਲੜ ਸਕੇ। ਅਸਲ ਅਸਲ ਇੱਕ ਮਿੰਟ ਆ ਰਿਹਾ, ਅਸਲ ਕਹਾਣੀ ਜਿਹੜੀ ਸਾਰਿਆਂ ਦੀ ਸੀ ਨਾ, ਉਹ ਮਨਸੂਬਾ ਇਹ ਸੀਗਾ ਕਿ ਕਿਸੇ ਤਰੀਕੇ ਇਹਨਾਂ ਨੂੰ ਚੋਣ ਪ੍ਰਣਾਲੀ ਤੋਂ ਬਾਹਰ ਕਰ ਬਾਹਰ ਕੱਢ ਦਿਓ ਤੇ ਇਹਨੂੰ ਇਹਦੀ ਕੈਰੈਕਟਰ ਅਸੈਸੀਨੇਸ਼ਨ ਕਰੋ।
ਕਾਂਗਰਸ ਦੇ ਸੀਗੇ ਤੇ khaira ਸਾਹਿਬ।
ਸਾਰਾ ਜਿਹੜੀ ਵਾਹਿਗੁਰੂ ਦਾ ਕੁਦਰਤ ਬਹੁਤ ਬੇਅੰਤ ਆ, ਬੰਦੇ ਤਾਂ ਬਹੁਤ ਕੁਝ ਚਾਹੁੰਦੇ ਨੇ, ਹੋਇਆ ਇਸ ਦੇ ਉਲਟ ਆ। ਮੇਰੀ ਲੋਕਪ੍ਰਿਯਤਾ ਵਧੀ ਆ, ਮੇਰੇ ਨਾਲ ਲੋਕਾਂ ਨੇ ਹਮਦਰਦੀ ਕੀਤੀ, ਮੇਰੀ ਪਾਰਟੀ ਦੇ ਅੰਦਰ ਬੈਠਿਆਂ ਨੂੰ ਮੈਨੂੰ ਟਿਕਟ ਦਿੱਤੀ, ਉਹਨਾਂ ਦੇ ਮਨਸੂਬੇ ਸਾਰੇ ਫੇਲ ਹੋਏ, ਪਰ ਇਹਦੇ ਬਾਵਜੂਦ ਵੀ ਰੱਬ ਉਹਨਾਂ ਦਾ ਵੀ ਭਲਾ ਕਰੇ।
Khaira ਸਾਹਿਬ, ਜਿਸ ਤਰ੍ਹਾਂ ਤੁਹਾਨੂੰ ਫਸਾ